ਇਹਨਾਂ ਦੀ ਨੂੰਹ ਤੇ ਉਸਨੇ ਜਦੋਂ ਦੇਖਿਆ ਨਾ, ਉਹ ਚਲੇ ਗਏ। ਉਸ ਤੋਂ ਬਾਅਦ ਮੈਂ 2-3 ਦਿਨ ਲਗਾਤਾਰ ਦੇਖਿਆ ਇਸ ਨੂੰ, ਉਸ ਤੋਂ ਬਾਅਦ ਨਹੀਂ ਦੇਖਿਆ। ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ, ਬੋ ਆ ਰਹੀ ਹੈ, ਬੋ ਆ ਰਹੀ ਹੈ, ਪਰ ਕਿਸੇ ਕੋਈ ਮਹੱਲੇ ਵਾਲੇ ਨੇ ਰਿਸਪੌਂਸ ਨਹੀਂ ਦਿੱਤਾ। ਅਸੀਂ ਵੀ ਚੁੱਪ ਕਰਕੇ ਬੈਠ ਗਏ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਘੱਟੋ ਘੱਟ ਨਹੀਂ 2 ਸਾਲ ਹੋ ਗਏ ਜੀ ਇਸ ਗੱਲ ਨੂੰ।
ਬੰਦਾ ਕੌਣ ਹੈ, ਪਤਾ ਕੁਝ ਜਿਹਦੀ ਡੈਥ ਹੋਈ?
ਇਹ ਸੁਰਿੰਦਰ ਸ਼ਰਮਾ ਹੈ, ਦਇਆ ਰਾਮ ਪੰਡਤ ਦਾ ਬੇਟਾ ਹੈ।
ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਵਿੱਚ ਇਹ ਇਕੱਲਾ ਹੀ ਸੀਗਾ ਜੀ।
ਅੱਛਾ।
ਇਹ ਇਕੱਲਾ ਹੀ ਸ਼ੁਰੂ ਤੋਂ ਰਹਿੰਦਾ। ਬਾਕੀ ਪਰਿਵਾਰ ਜਿਹੜੇ ਇਹਦੇ ਜਿਹੜੇ ਹੈਗੇ ਆ, ਭਰਾ ਰਾਂਚੀ ਹੈ, ਕੋਈ ਦਿੱਲੀ ਹੈ।
ਠੀਕ। ਭਾਜੀ, ਕੀ ਮਾਮਲਾ ਹੈਗਾ ਸਾਰਾ, ਥੋੜਾ ਦੱਸੋਗੇ?
ਅਜੇ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਪਤਾ ਲੱਗੂਗੀ ਗੱਲ।
ਕੀ ਹੈ, ਕੌਣ ਅੰਦਰ, ਕੀ ਲੱਭਿਆ ਜੀ?
ਅਜੇ ਕੁਛ ਨਹੀਂ, ਕਿ ਇੱਕ ਕੰਗਾਲ ਪਿਆ ਪੁਰਾਣਾ ਕੋਈ, ਕਾਫੀ ਪੁਰਾਣਾ ਲੱਗਦਾ, 2-2.5 ਸਾਲ ਤੋਂ ਪਹਿਲਾਂ ਦਾ। ਤੋਂ ਬਾਅਦ ਕਿ ਫੋਰੈਂਸਿਕ ਟੀਮ ਮੰਗਾਵਾਂਗੇ।
ਅੱਛਾ ਜੀ।
ਫੋਰੈਂਸਿਕ ਟੀਮ ਆ ਕੇ ਉਹਦਾ ਦੇਖੂਗੀ ਜੋ ਵੀ ਹੈਗਾ।
ਪਤਾ ਕਿਵੇਂ ਲੱਗਿਆ ਜੀ ਵੀ ਅੰਦਰ ਕੰਕਾਲ ਹੈਗਾ ਜੀ?
ਸਾਨੂੰ ਇੱਥੋਂ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਥੋਂ ਕਿਸੇ ਨੇ ਫੋਨ ਕੀਤਾ ਕੰਟਰੋਲ ਰੂਮ ਤੇ।
ਮੈਂ ਹੀ ਫੋਨ ਕਰਿਆ ਸੀਗਾ।
ਅੱਛਾ ਜੀ।
ਤੇ ਕੀ ਨਾਮ ਤੁਹਾਡਾ?
ਅਮਰਿੰਦਰ ਸਿੰਘ।
ਅਮਰਿੰਦਰ ਸਿੰਘ ਨੇ ਫੋਨ ਕੀਤਾ ਵੀ ਇੱਥੇ ਕੋਈ ਅੰਦਰ ਕੋਈ ਪਈ ਹੈ, ਬੋਡੀ ਪਈ ਹੈ, ਤੇ ਉਹ ਤਾਂ ਅਸੀਂ ਮੌਕੇ ਤੇ ਆਏ ਆ। ਹੁਣ ਅਸੀਂ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ, ਉਹ ਆ ਕੇ ਵੈਰੀਫਾਈ ਕਰਕੇ।
ਕੋਈ ਚੋਰੀ ਕਰਨ ਆਇਆ ਸੀ ਤਾਂ ਪਤਾ ਲੱਗਿਆ ਜੀ?
ਚੋਰੀ ਵਾਲਾ ਕੋਈ ਮੈਟਰ ਨਹੀਂ ਹੈਗਾ।
ਅੱਛਾ ਜੀ, ਕੋਈ ਰਿਕਵਰੀ ਰਿਕਵਰੀ ਜਾਂ ਕੋਈ ਹੋਰ ਐਵੇਂ ਦੀ?
ਅਜੇ ਫਿਲਹਾਲ ਕੁਝ ਨਹੀਂ, ਕੋਈ ਅਜੇ ਵੈਰੀਫਾਈ ਕਰ ਰਿਹਾ, ਵੈਰੀਫਾਈ ਕਰਨ ਤੋਂ ਬਾਅਦ ਜੋ ਹੋਇਆ ਤੁਹਾਨੂੰ ਦੱਸਾਂਗੇ।
ਜੇ ਚੋਰੀ ਦਾ ਕੰਮ ਹੁੰਦਾ ਬਈ, ਅੰਦਰੋਂ ਪੈਸੇ ਤਾਂ ਨਹੀਂ ਮਿਲਦੇ ਹੁਣ।
ਹੋਰ ਕੀ ਹੈ?
ਕਿੰਨੇ ਕੁ ਪੈਸੇ ਹੋਏ ਆ ਜੀ?
ਪੈਸੇ ਕਾਫੀ ਹੈ, ਬੰਦ ਬੈਗ ਮਿਲੇ, ਬੰਦ ਬੈਗ 5-500 ਦੇ ਵੀ ਹੈ, 100 ਦੇ ਵੀ ਹੈ। ਪੂਰਾ ਬੈਗ ਭਰਿਆ ਹੋਇਆ, ਪੂਰਾ ਬੈਗ ਭਰਿਆ ਹੋਇਆ, ਐਡਾ ਛੋਟਾ ਜਿਹਾ ਬੈਗ
ਅੰਦਰ ਹੀ ਪਿਆ।
ਆ ਲਿਆ।
ਸਾਰੇ ਪੁਰਾਣੀ ਕਰੰਸੀ ਕਿ ਨਵੀਂ ਕਰੰਸੀ ਸੀ ਜੀ?
ਆਹੀ ਜਿਹੜੀ ਨਵੀਂ ਹੈ। ਆਹ ਦੇਖ ਲਓ ਤੁਸੀਂ ਇਹਨਾਂ ਕੋਲ ਜਾਏ।
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਸੁਨੀਤਾ ਜੀ, ਮਾਰਨਿੰਗ 8:15 ਦਾ ਟਾਈਮ ਹੈ। ਮੇਰਾ 1266 ਹਾਊਸ ਨੰਬਰ ਹੈ, ਇਸੀ ਗਲੀ 'ਚ ਰਹਿੰਦੇ ਹਾਂ ਅਸੀਂ। ਮੈਂ ਪੌਦੇ ਨੂੰ ਪਾਣੀ ਪਾ ਰਹੀ ਸੀ ਤੇ ਨਾਲ ਸਾਡੇ ਨਿਵਾਸੀ ਹੈ ਬਬਲੂ ਜੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਨੇ ਵੀ ਦੇਖਿਆ ਰੀਮਾ ਨੇ। ਉਹ ਗੇਟ ਪਰ ਖੜੇ ਸੀ, ਮੈਂ ਉੱਪਰ ਖੜੀ ਸੀ। ਇੱਕ ਮੈਂ ਚੜੇ ਉੱਪਰ ਪਾਣੀ ਪਾਇਆ।
ਹਾਂਜੀ।
ਉੱਪਰੋਂ ਚੜ੍ਹਦੇ ਦੇਖਿਆ ਸੀ, ਇਹ ਪਤਨਾਲੇ ਨੂੰ ਫੜ ਕੇ ਉੱਪਰ ਚੜ੍ਹੇ ਆ, ਉੱਥੋਂ ਦੀ ਉੱਥੇ ਚੜ੍ਹ ਕੇ ਫਿਰ ਇੱਧਰ ਉਤਰੇ।
ਅੱਛਾ ਜੀ।
ਹਾਂ, ਫਿਰ ਉਧਰ ਮਿੰਟ 'ਚ ਅਸੀਂ ਕਿਹਾ ਕਬੂਤਰ ਵਾਲੇ ਆ, ਉਹਨੇ ਉਹਨਾਂ ਭੈਣ ਜੀ ਨੂੰ ਦੇਖਿਆ ਵੀ ਉਹ ਕਹਿ ਰਹੇ ਕਬੂਤਰ ਵਾਲੇ ਆ, ਫਿਰ ਜਾ ਕੇ ਸ਼ੂ ਸ਼ੂ ਕੀਤਾ।
ਅੱਛਾ ਜੀ।
ਹੁਣ ਭਾਜੀ ਨੂੰ ਸ਼ਰੇਆਮ।
ਓ ਯਾਰ, ਕੀ ਨਾਮ ਹੈ ਤੁਹਾਡਾ?
ਅਮਰਿੰਦਰ ਸਿੰਘ।
ਕੀ ਗੱਲ ਹੋਈ ਹੈ, ਕਿਹੜਾ ਮਹੱਲਾ ਹੈ ਜੀ ਇਹ? ਕੀ ਗੱਲ ਹੋਈ ਹੈ ਉਰੇ ਜੀ?
ਉਰੇ ਯਾਰ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਚੋਰ ਆ ਰਿਹਾ ਕੋਈ।
ਅੱਛਾ ਜੀ।
ਅਸੀਂ ਉੱਪਰ ਜਾ ਕੇ ਟੱਪ ਕੇ ਦੇਖਿਆ ਵੀ ਕੀ ਹੈਗਾ ਕੀ ਨਹੀਂ ਵਿੱਚ, ਤੇ ਕੋਈ ਕਹਿੰਦਾ ਇੱਧਰ ਭੱਜ ਗਿਆ ਚੋਰ, ਕੋਈ ਕਿਤੇ ਭੱਜ ਗਿਆ। ਫਿਰ ਮੈਂ ਤੇ ਮੇਰਾ ਇੱਕ ਦੋਸਤ ਸੀਗਾ, ਅਸੀਂ ਨੀਚੇ ਉਤਰੇ, ਬਾਕੀ ਬੰਦੇ ਉੱਪਰ ਖੜੇ ਸੀਗੇ। ਨੀਚੇ ਉਤਰ ਕੇ ਦੇਖਿਆ ਤਾਂ ਇੱਕ ਡੈੱਡ ਬੋਡੀ ਪਈ ਸੀਗੀ।
ਘਰ ਦੇ ਵਿੱਚ?
ਹਾਂ, ਅੰਦਰ।
ਅੱਛਾ ਜੀ।
ਤੇ ਇੱਕਦਮ ਅਸੀਂ ਨੀਚੇ ਕੁਝ ਨਹੀਂ ਕਰਿਆ, ਅਸੀਂ ਵਾਪਸ ਆ ਗਏ। ਫਿਰ ਅਸੀਂ ਪੁਲਿਸ ਨੂੰ ਫੋਨ ਕਰਿਆ, ਪੁਲਿਸ ਨੇ ਆਈ। ਹੁਣ ਇਹਨਾਂ ਨੇ ਪੇਮੈਂਟ ਵੀ ਅੰਦਰ ਪੈਸੇ ਵੀ ਰਿਕਵਰ ਕਰੇ ਆ, ਸਮਾਨ ਵੀ ਦੇਖਿਆ, ਕੋਈ ਚੋਰੀ ਵਾਲਾ ਕੋਈ ਗੱਲ ਨਹੀਂ ਹੈਗੀ, ਕੋਈ ਚੋਰ ਨਹੀਂ ਸੀਗਾ, ਠੀਕ ਹੈ ਨਾ?
ਅੱਛਾ ਜੀ।
ਡੈੱਡ ਬੋਡੀ ਪਈ ਆ ਅੰਦਰ, ਡੈੱਡ ਬੋਡੀ ਦੇ ਤੁਹਾਨੂੰ ਫੋਟੋ ਵਗੈਰਾ ਦੇ ਦਿਓ, ਪਾ ਦਿੰਦਾ ਮੈਂ।
ਕੀ ਲੱਗਦਾ ਹੈ, ਕਦੋਂ ਕਦੀ ਪਈ ਹੈ ਡੈੱਡ ਬੋਡੀ ਜੀ?
ਆ ਦੇਖ ਲਓ ਜਰਾ ਵੀਡੀਓ।
2-2.5 ਸਾਲ ਹੋ ਗਏ।
ਬੋਲ ਦੋ।
ਹੋਏਗੀ 2 ਸਾਲ ਤੋਂ ਉੱਪਰ ਹੋ ਗਏ ਹੋਣੇ ਯਾਰ। ਬੰਦੇ ਦੇ।
ਸਰ, ਰਕਮਾ ਜਿਹੜੇ ਇੱਕ ਕੰਕਾਲ ਮਿਲਿਆ, ਕੀ ਇਹ ਮਾਮਲਾ ਸਰ?
ਰਾਤੀ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਬੰਦ ਘਰ ਦੇ ਵਿੱਚ ਪਿੰਜਰ ਪਿਆ ਤੇ ਉਹ ਜਾ ਕੇ ਅਸੀਂ ਨੋਟਿਸ ਨੂੰ ਭੇਜਿਆ, ਮੌਕੇ 'ਤੇ ਵੈਰੀਫਾਈ ਕੀਤਾ ਤਾਂ ਦੇਖਿਆ ਕਿ ਬੰਦ ਘਰ ਦੇ ਵਿੱਚ, ਜਿਹਨੂੰ ਦੱਸਦੇ ਵੀ 2-2.5 ਸਾਲ ਤੋਂ ਬੰਦ ਪਿਆ ਸੀ ਘਰ, ਉਹਦੇ ਵਿੱਚ ਇਨਸਾਨੀ ਪਿੰਜਰ ਸੀ। ਉਹ ਫਿਰ ਅਸੀਂ ਸਾਰਾ ਵੈਰੀਫਾਈ, FSL team ਨੂੰ ਬੁਲਾਇਆ ਮੌਕੇ 'ਤੇ, ਸਾਰਾ ਵੈਰੀਫਾਈ ਕੀਤਾ ਤਾਂ ਫਿਰ ਪਤਾ ਚੱਲਿਆ ਵੀ ਇਹ ਸੁਰਿੰਦਰ ਸ਼ਰਮਾ ਨਾਂ ਦਾ ਵਿਅਕਤੀ ਹੈ, ਜੋ ਰਿਟਾਇਰਡ ਪਰਸਨ ਹੈ। ਇਹਦੀ 70 ਸਾਲ ਦੇ ਕਰੀਬ ਉਮਰ ਸੀ ਅਤੇ ਡੈੱਡ ਬੋਡੀ ਦੇਖਣ ਤੋਂ ਲੱਗਦਾ ਵੀ 2-2.5 ਸਾਲ ਪਹਿਲਾਂ ਉਹਦੀ ਕਿਤੇ ਅਚਾਨਕ ਮੌਤ ਹੋ ਗਈ ਸੀ ਅਤੇ ਅੰਦਰੀ ਸਰੀਰ ਮਤਲਬ ਕਿ ਉਹਦਾ ਸਿਰਫ ਪਿੰਜਰ ਬਚ ਗਿਆ ਸੀ ਅਤੇ ਮਾਸ ਉਹਦੇ ਕੋਈ।
ਸਰ, ਕੋਈ ਪਤਾ ਨਹੀਂ ਲੱਗੇ ਪਹਿਲੇ ਘਰ ਪਰਿਵਾਰ ਕੋਈ ਨਹੀਂ ਇਹਦੇ ਨਾਲ ਕੋਈ ਕਰਦਾ ਰਹਿੰਦਾ ਹੋਵੇ?
ਇਹਦੇ ਵਿੱਚ ਪਤਾ ਲੱਗਿਆ ਸਾਨੂੰ, ਜਿਹੜੀ ਪੁੱਛ ਪੜਤਾਲ ਤੋਂ ਪਤਾ ਲੱਗਿਆ ਵੀ ਉਹਦਾ ਕਿਸੇ ਨਾਲ ਜ਼ਿਆਦਾ ਕੋਈ ਸੰਬੰਧ ਨਹੀਂ ਸੀ। ਘਰ ਦੇ ਅੰਦਰ ਹੀ ਰਹਿੰਦਾ ਸੀ ਉਹ, ਜਿੰਨਾ ਚਿਰ ਰਹਿੰਦਾ ਸੀ ਵੀ ਕਦੀ ਕਦਾਈ ਬਾਹਰ ਨਿਕਲਦਾ ਸੀ, ਬਹੁਤ ਘੱਟ ਕਿਸੇ ਨਾਲ ਉਹਦਾ ਮਿਲਵਰਤਨ ਸੀਗਾ।
ਲੇਕਿਨ ਸਰ, ਜਿੱਦਾਂ ਕਹਿ ਰਹੇ ਹੋ 2.5 ਸਾਲ ਤੋਂ, 2.5 ਸਾਲ ਹੋ ਗਏ ਬੰਦ ਪਿਆ ਸੀ, ਕਿ ਕਿਤੇ ਸਮੈਲ ਸਮੂਲ ਨਹੀਂ ਆਈ ਡੈਡ ਬੋਡੀ ਸੜਨ ਦੀ ਜਾਂ ਕਿਤੇ?
ਸਮੈਲ ਤਾਂ ਆਈ ਹੋਊਗੀ, ਹੁਣ ਕਹਿੰਦੇ ਤਾਂ ਹੈ, ਪਰ ਹੁਣ ਦੇਖੋ ਲੋਕਾਂ ਦੇ ਤਾਂ ਗੁਆਂਢ ਗੁਆਂਢ ਦੇ ਵਿੱਚ ਸਮੈਲ ਤਾਂ ਆਉਂਦੀ ਹੈ। ਦੇਖੋ ਡੈੱਡ ਬੋਡੀ ਦੇ ਵਿੱਚੋਂ ਤਾਂ ਮੌਕੇ 'ਤੇ ਆਈ ਹੋਊਗੀ।
ਪਰ ਸਰ, 2.5 ਸਾਲ ਹੋ ਗਏ ਤੇ ਇੰਨੇ ਚਿਰ ਦਾ ਕੋਈ ਵੀ ਪਰਿਵਾਰ ਮੈਂਬਰ ਇੱਥੇ ਨਹੀਂ ਦਿਖਣਾ ਇਹਨੂੰ? ਕੋਈ ਪਤਾ ਲੱਗਿਆ ਕਿ ਪਰਿਵਾਰ ਮੈਂਬਰ ਹੈਗਾ ਵੀ?
ਉਹ ਗੱਲ ਪਰਿਵਾਰ ਮੈਂਬਰ ਇਹਦੇ ਭਤੀਜੇ ਨਾਲ ਸਾਡੀ ਗੱਲ ਹੋਈ ਸੀ, ਉਹ ਰਾਂਚੀ ਰਹਿੰਦਾ ਉਹਦਾ ਭਤੀਜਾ, ਉਹਦੇ ਨਾਲ ਗੱਲ ਹੋਈ ਸੀ। ਬਾਕੀ ਹੁਣ ਅਸੀਂ ਕੰਕਾਲ ਨੂੰ ਉੱਥੋਂ ਚੁਕਵਾ ਕੇ ਅਤੇ ਡੈੱਡ ਹਾਊਸ ਰਖਵਾ ਤਾ ਰਜਿੰਦਰਾ ਹਸਪਤਾਲ। ਬਾਕੀ ਉਹਦਾ ਕੋਈ ਵਾਰਸ ਆਉਂਦਾ, ਫਿਰ ਅਸੀਂ ਕੋਈ ਅਗਲੀ ਕਾਰਵਾਈ ਫਰਦਰ।
ਸੂਚਨਾ ਕਿੱਦਾਂ ਮਿਲੀ ਸਰ ਕਿ ਅੰਦਰ ਡੈਡ ਬੋਡੀ ਪਈ ਹੈ?
ਸੂਚਨਾ ਰਾਤੀ ਉੱਥੇ ਕੋਈ ਸ਼ੱਕੀ ਵਿਅਕਤੀ ਕਹਿੰਦੇ ਸੀ ਘੁੰਮ ਰਿਹਾ, ਇਸ ਕਰਕੇ ਕੋਈ ਉਹਨੂੰ ਚੈੱਕ ਚੁੱਕ ਕਰਦੇ ਹਾਂ। ਉਹ ਦੇਖਣ ਜਦੋਂ ਉੱਤੋਂ ਪੌੜੀਆਂ ਤੋਂ ਬੰਦਾ ਥੱਲੇ ਉਤਰ ਕੇ ਦੇਖਿਆ, ਕਿਉਂਕਿ ਜਿਹੜਾ ਮਕਾਨ ਸੀ ਉਹ ਅੰਦਰੋਂ ਲੌਕ ਸੀਗਾ। ਇਹਦੇ 'ਚ ਇਹ ਦੇਖਦੇ ਸੀ ਵੀ ਕੋਈ ਬੰਦ ਪਏ ਘਰ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਨਾ ਲੁਕਿਆ ਹੋਵੇ, ਉਹ ਚੈੱਕ ਕਰਦੇ ਸੀ, ਉਹ ਅੰਦਰ ਫਿਰ
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ?
ਕਾਰਵਾਈ ਵਾਰਸ ਆਉਂਦੇ ਹੀ। ਦੇਖੋ, ਫਿਲਹਾਲ ਕੋਈ ਇੱਦਾਂ ਦਾ ਕੋਈ ਕ੍ਰਾਈਮ ਵਾਲੀ ਤਾਂ ਕੋਈ ਗੱਲ ਲੱਗਦੀ ਨਹੀਂ, ਤਾਂ ਵੀ ਅਚਾਨਕ ਹੀ ਹੋਈ ਲੱਗਦੀ ਮੌਤ, ਕਿਉਂਕਿ ਉਹ 70 ਸਾਲ ਦੇ ਕਰੀਬ ਉਮਰ ਸੀ। ਕੁਛ ਉਹਦਾ ਮੈਡੀਕਲ ਰਿਕਾਰਡ ਵੀ ਮਿਲਿਆ, ਥੋੜ੍ਹਾ ਥੋੜ੍ਹਾ ਦਿਮਾਗੀ ਤੌਰ 'ਤੇ ਵੀ ਅਪਸੈਟ ਸੀ।
ਤੇ ਸਰ,
ਘਰ ਦੇ ਵਿੱਚ ਕੋਈ ਚੋਰੀ ਵਗੈਰਾ ਕੋਈ ਇਸ ਤਰ੍ਹਾਂ ਦਾ ਕੋਈ ਲੱਗਿਆ ਕਿ ਚੋਰੀ ਤਾਂ ਨਹੀਂ?
ਨਹੀਂ, ਚੋਰੀ ਵਗੈਰਾ ਤਾਂ ਕੋਈ ਇੱਦਾਂ ਦਾ ਕੁਛ ਲੱਗਦਾ ਨਹੀਂ, ਕਿਉਂਕਿ ਧੂੜ ਮਿੱਟੀ ਸਾਰੀ ਜੰਮੀ ਹੋਈ ਹੈ।
ਕੁਝ ਲੱਗਦਾ ਇਹਦੀ ਘਰ ਵਾਲੀ ਵੀ ਹੈਗੀ ਹੈ ਜਾਂ ਪਰਿਵਾਰ ਘਰ ਵਾਲੇ ਕੋਈ ਹੈ?
ਨਹੀਂ, ਅਜੇ ਹੋਰ ਤਾਂ ਇੱਥੇ ਹੀ ਪਤਾ ਲੱਗਿਆ ਵੀ ਇਹ ਇਕੱਲਾ ਹੀ ਰਹਿੰਦਾ ਸੀ, ਕੋਈ ਇਹਦਾ ਵਿਆਹ ਵਗੈਰਾ ਨਹੀਂ ਹੋਇਆ ਸੀ, ਕੋਈ ਬੱਚਾ ਹੈ ਨਹੀਂ ਇਹਦਾ। ਫਿਲਹਾਲ ਇਹੀ ਵੈਰੀਫਾਈ ਹੋਇਆ।
ਠੀਕ।